ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਭੋਤਨਾ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਠੀਕ ਹੈ ਜੀ। ਬਾਈ ਕੋਲ ਦੋ ਮੱਝਾਂ, ਠੀਕ ਹੈ ਜੀ, ਇੱਕ ਸੂਣ ਵਾਲੀ ਤੇ ਇੱਕ ਉਹ ਵੱਧ ਬਾਈ ਤੋਂ ਜਾਣਕਾਰੀ ਲਵਾਂਗੇ, ਠੀਕ ਹੈ ਜੀ, ਦੂਜੇ ਨੰਬਰ ਤੇ, ਠੀਕ ਹੈ ਜੀ। ਤੇ ਜ਼ਿਮੀਂਦਾਰ ਭਰਾ ਆਪਣਾ, ਠੀਕ ਹੈ ਜੀ, ਪਿੰਡ ਭੋਤਨਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਦੱਸੋ ਜੀ ਆਪਣਾ।
ਨਾਮ ਜੀਤ ਸਿੰਘ ਜੀ, ਭੋਤਨਾ ਜੀ, ਬਰਨਾਲਾ ਜੀ।
ਪਿੰਡ? ਠੀਕ ਹੈ, ਜ਼ਿਲ੍ਹਾ? ਠੀਕ ਹੈ ਜੀ। ਹਾਂਜੀ ਬਾਈ, ਆਪਣੇ ਕੋਲ ਦੋ ਮੱਝਾਂ ਵਿਕਾਊ ਜੀ?
ਹਾਂ ਜੀ, ਦੋ ਮੱਝਾਂ ਜੀ। ਹਾਂਜੀ,
ਹਾਂਜੀ, ਆ ਪਹਿਲੀ ਮੱਝ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹ ਜੀ ਦੂਜੇ ਸੂਏ ਝੋਟੀ ਆ ਜੀ, ਗਿਆਰਾਂ ਲੀਟਰ ਦੁੱਧ ਦਿੰਦੀ ਆ ਜੀ, ਪੂਰੀ ਕੋਨੀ ਝੋਟੀ ਆ ਜੀ, ਵਧੀਆ ਸੀਲ ਆ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਕਿੰਨੇ ਦਿਨ ਬਾਕੀ?
ਇਹਦੇ ਹਫ਼ਤਾ ਤੱਕ ਰਹਿ ਗਿਆ ਜੀ ਇਹਦਾ।
ਹਫ਼ਤਾ ਕੁ ਰਹਿ ਗਿਆ।
ਹਾਂਜੀ।
ਲੋ ਭਰਾ, ਥੋੜੀ ਜਿਹੀ ਡਰਦੀ ਆ ਉਹਨੂੰ, ਐਵੇਂ ਡਾਕਟਰ ਆ। ਲਓ ਜੀ, ਪੰਜ ਥਣ ਆ, ਪੰਜਵੇਂ ਥਣ ਚ ਬਾਈ ਦੁੱਧ ਆਉਂਦਾ?
ਹਾਂ, ਮਾੜਾ ਮਾੜਾ ਹੀ ਆਉਂਦਾ ਜੀ, ਬਾਹਲਾ ਨਹੀਂ ਆਉਂਦਾ।
ਠੀਕ ਹੈ ਜੀ। ਥੋੜੇ ਡਰਦੀ ਆ ਤੇ ਉਹਨੂੰ ਵੀ ਟੀਕਾ ਲਾਉਣਾ ਡਾਕਟਰ ਨੇ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਜੀ। ਪੰਜਵਾਂ ਥਣ ਥੋੜਾ ਜਿਹਾ ਉਹਨੂੰ ਐ ਵੀ ਟੀਕਾ ਟੂਕਾ ਲਾਉਂਦੇ ਆ। ਲਓ ਜੀ, ਤਿੰਨ ਥਣ ਇੱਧਰ ਆ ਜੀ ਤੇ ਦੋ ਥਣ ਉੱਧਰ। ਰੇਟ ਇਹਦਾ?
ਰੇਟ ਬਾਈ ਫੋਨ ਤੇ ਕਰਾਂਗੇ ਜੀ।
ਠੀਕ ਹੈ ਜੀ, ਠੀਕ। ਲਓ ਭਰਾ, ਚੈੱਕ ਕਰ ਸਕਦੇ ਹੋ। ਤੇ ਤੋਰ ਦੋਗੇ ਭਰਾ ਮਾੜਾ ਜਿਹਾ ਨੂੰ?
ਹਾਂ ਹਾਂ, ਤੋਰ ਦਿੰਦੇ ਹਾਂ। ਸੀ ਦਾ
ਲਓ ਜੀ, ਅਹ ਮੇਰੇ ਪੱਗ ਪੁੱਗ ਬੰਨੀ ਵੀ ਬਈ, ਤਾਂ ਕਰਕੇ ਥੋੜਾ ਡਰਦੀ ਆ, ਠੀਕ ਹੈ ਜੀ।
ਹਾਂ,
ਲਓ ਜੀ, ਕਿਉਂ ਪੱਗ ਪੁੱਗ ਬੰਨੀ ਵੀ ਭਰਾ, ਤਾਂ ਕਰਕੇ ਥੋੜਾ ਡਰਦੀ ਆ। ਇਹ ਚੰਗੀ ਭਲੀ ਪਲੋਸੀ ਆ, ਠੀਕ ਹੈ ਜੀ। ਘਰੇਲੂ ਮੱਝ ਆ, ਕਿਉਂਕਿ ਇਹਨਾਂ ਨੂੰ ਆਇਆ ਵੀ ਡਾਕਟਰ ਦਾ ਆ ਗਿਆ ਤਾਂ ਕਰਕੇ ਡਰਦੀ ਥੋੜ੍ਹੇ ਜਿਹਾ, ਠੀਕ ਹੈ ਜੀ। ਚੈੱਕ ਕਰ ਸਕਦੇ ਭਰਾ, ਠੀਕ ਹੈ ਜੀ। ਲਓ ਜੀ। ਹਾਂਜੀ ਬਾਈ, ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਇਹ ਵੀ ਟੀਕਾ ਭਰਾ ਮਹੀਨਾ ਕੁ ਹੋ ਗਿਆ ਜੀ।
ਠੀਕ ਹੈ ਜੀ। ਤੇ ਦੁੱਧ
ਦੁੱਧ ਪਤਾ ਸੀਗਾ ਜੀ ਬਾਰਾਂ ਤੇਰਾਂ ਲੀਟਰ ਥੱਲੇ।
ਸੱਜਰੇ ਠਾ ਤੇ ਹੁਣ?
ਹਾਂ, ਸੱਜੇ ਰੇਟਾਂ ਦਾ। ਹੁਣ ਤਾਂ ਹੈ ਨਹੀਂ ਦਿੰਦੀ ਨਹੀਂ ਦੁੱਧ।
ਠੀਕ ਹੈ ਜੀ। ਤੋਰ ਦੋ ਭਰਾ। ਲੈ ਭਰਾ, ਚੰਗੀ ਮੱਝ ਪਲੀ ਪਲੋਸੀ, ਥੋੜਾ ਜਿਹਾ ਇਹ ਵੀ ਡਰਦੀ ਆ। ਲਓ ਜੀ, ਇਧਰ ਹੀ ਤੋਰ ਦੋ ਬਈ, ਪਰੇ ਨੂੰ ਪਰੇ ਨੂੰ ਤੋਰ ਦੋ, ਪਰੇ ਨੂੰ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਦੋਨਾਂ ਮੱਝਾਂ ਦਾ, ਠੀਕ ਹੈ ਜੀ। ਆਪਾਂ ਜ਼ੂਮ ਕਰ ਦਿੰਦੇ ਹਾਂ। ਲਓ ਜੀ, ਥੋੜਾ ਡਰਦੀ ਆ ਤੇ ਘਰੇ ਬਾਹਰੇ ਕੱਢੀਆਂ ਨਹੀਂ ਕਿਤੇ, ਠੀਕ ਹੈ ਜੀ। ਲਓ ਜੀ, ਬੰਦ ਹੋ ਜੀ, ਬੰਦ। ਲਓ ਜੀ। ਹਾਂਜੀ ਬਾਈ, ਰੇਟ ਇਹਦਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜੀ। ਲਓ ਭਰਾ, ਚਾਰ ਥਣ ਇਹਦੇ ਤਾਂ ਨਿਖੜਵੇਂ। ਲਓ ਜੀ, ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਚੰਗੀ ਪਲੀ ਪਲੋਸੀ ਆ, ਠੀਕ ਹੈ ਜੀ। ਪਿੰਡ ਭੋਤਨਾ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਭਰਾ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.